ਹੈਲੋ ਜੀ, ਸਤਿ ਸ਼੍ਰੀ ਅਕਾਲ। Patiala Fashion Boutique ਦਾ ਬਹੁਤ ਬਹੁਤ ਸਵਾਗਤ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਮੈਂ Deep Sidhu ਅੱਜ ਤੁਹਾਡੇ ਲਈ ਬਹੁਤ ਹੀ ਬਿਊਟੀਫੁਲ ਜਿਹੇ ਸੂਟ ਰੈਡੀ ਕਰਕੇ ਲੈ ਕੇ ਆਏ ਹਾਂ। ਜੇ ਤੁਹਾਨੂੰ ਇਹ ਸੂਟ ਪਸੰਦ ਹੋਏ ਜੀ, ਤੁਸੀਂ WhatsApp ਦੇ ਉੱਪਰ ਸਕਰੀਨਸ਼ਾਟ ਲੈ ਕੇ ਆਰਡਰ ਦੇ ਸਕਦੇ ਹੋ ਤੇ ਆਪਣੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਠੀਕ ਹੈ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕੇ, ਤੁਸੀਂ ਕੋਈ ਵੀ ਵੀਡੀਓ ਮਿਸ ਨਾ ਕਰੋ। ਸਭ ਤੋਂ ਪਹਿਲਾਂ ਜਿਹੜਾ ਸੂਟ ਆਪਾਂ ਤੁਹਾਨੂੰ ਆਰੀ ਵਰਕ ਦਾ ਦਿਖਾਉਣ ਲੱਗੇ ਹਾਂ, ਇਹ ਹੈਗਾ ਹੈ ਜੀ ਕ੍ਰਸ਼ ਟਿਸ਼ੂ ਦਾ ਸੂਟ। ਠੀਕ ਹੈ, ਟਿਸ਼ੂ ਕ੍ਰਸ਼ ਦਾ ਇਹ ਸੂਟ ਹੈ। ਫੈਬਰਿਕ ਤੁਸੀਂ ਚੈੱਕ ਕਰ ਸਕਦੇ ਹੋ ਤੇ ਜਿਹੜਾ ਇਹਦੇ ਉੱਪਰ ਆਪਾਂ ਨੇ ਵਰਕ ਕੀਤਾ ਹੋਇਆ ਆਰੀ ਵਰਕ ਦਾ ਜੀ। ਇਹ ਨੈਕ ਆ ਜਾਊਗਾ, ਉੱਪਰ ਕਲੀਆਂ ਤੱਕ ਇਹ ਵਰਕ ਜਾਊਗਾ ਜੀ ਤੇ ਸੈਂਟਰ ਦੇ ਵਿੱਚ ਇੱਕ ਵੇਲ ਆ ਜਾਊਗੀ, ਘੇਰੇ ਦੇ ਆ ਜਾਊਗੀ। ਆਪਾਂ ਨੇ ਬਹੁਤ ਹੀ ਜਿਹੜਾ ਇਹ ਵਧੀਆ ਵਰਕ ਕੀਤਾ ਹੋਇਆ, ਫੈਦਰ ਦਾ ਇਹ ਵਰਕ ਹੈ ਜੀ। ਤੁਸੀਂ ਨੇੜੇ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ, ਆਰੀ ਵਰਕ ਦੇ ਵਿੱਚ ਇਹ ਕੀਤਾ ਹੋਇਆ। ਕਲਰ ਤੁਸੀਂ ਚੈੱਕ ਕਰ ਲਓ ਜੀ, ਪ੍ਰੋਪਰ ਆ ਰਿਹਾ ਸੂਟ ਦਾ। ਤੇ ਇਹਦੇ ਨਾਲ ਆਪਾਂ ਨੇ ਕੀਤੀ ਹੋਈ ਹੈ ਮੈਚਿੰਗ ਸਲਵਾਰ ਰੈਡੀ। ਸਲਵਾਰ ਦੇ ਉੱਪਰ ਵੀ ਵਰਕ ਆ ਜਾਊਗਾ ਜੀ ਸੇਮ ਟੂ ਸੇਮ, ਪੌਂਚੇ ਦੇ ਉੱਪਰ ਵੀ ਤੇ ਇੱਕ ਉੱਪਰ ਆ ਜਾਊਗਾ ਬੂਟਾ। ਜਿਹੜੀ ਸਲਵਾਰ ਦਾ ਕੱਪੜਾ ਜੀ ਉਹ ਨੈਚੁਰਲ ਕਰੇਪ ਦਾ, ਪਿਓਰ ਔਰਗੈਂਜ਼ਾ ਦਾ। ਇਹਦੇ ਨਾਲ ਆਪਾਂ ਨੇ ਦੁਪੱਟਾ ਰੈਡੀ ਕੀਤਾ, ਦੁਪੱਟੇ ਦੇ ਉੱਪਰ ਵੀ ਤੁਹਾਨੂੰ ਵਰਕ ਮਿਲ ਜੂਗਾ ਜੀ। ਦੋ ਜਿਹੜੀਆਂ ਛੜੀਆਂ ਨੇ ਵਿੱਚ ਮਿਲਣਗੀਆਂ, ਸਾਈਡ ਤੇ ਫੋਰ ਸਾਈਡ ਕੱਟ ਵਰਕ ਮਿਲ ਜੂਗਾ। ਬਹੁਤ ਹੀ ਪਿਆਰੀ ਵੇਲ ਹੈ, ਚੈੱਕ ਕਰ ਲਓ। ਵਰਕ ਦੀ ਫਿਨਿਸ਼ਿੰਗ ਹੈ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਜੇ ਤੁਹਾਨੂੰ ਇਹ ਡਿਜ਼ਾਈਨ ਪਸੰਦ ਹੈ, ਤੁਸੀਂ ਇਹ ਡਿਜ਼ਾਈਨ ਕਰਵਾ ਸਕਦੇ ਹੋ। ਜੇ ਤੁਸੀਂ ਕੋਈ ਆਪਣਾ ਡਿਜ਼ਾਈਨ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ WhatsApp ਦੇ ਉੱਪਰ ਜਿਹੜਾ ਫੋਟੋ ਭੇਜ ਕੇ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣਾ ਸੂਟ ਇਹ ਰੈਡੀ ਹੋਇਆ ਜੀ, ਪਾਰਟੀ ਵੇਅਰ ਸੂਟ ਹੈ। ਤੇ ਦੇਖ ਲਓ, ਜੇ ਤੁਹਾਨੂੰ ਇਹ ਸੂਟ ਪਸੰਦ ਹੈ ਸਕਰੀਨਸ਼ਾਟ ਲੈ ਲਓ। ਠੀਕ ਹੈ ਜੀ, ਨੈਕਸਟ ਸੂਟ ਤੁਹਾਨੂੰ ਦਿਖਾਉਂਦੇ ਹਾਂ। ਫੈਬਰਿਕ ਬਹੁਤ ਵਧੀਆ ਜੀ, ਨਾਈਸ ਹੈ, ਪਾਰਟੀ ਵੇਅਰ ਫੈਬਰਿਕ ਹੈ, ਸ਼ਾਈਨ ਵਾਲਾ ਫੈਬਰਿਕ ਹੈ ਜਿਹੜਾ ਇਹ ਟਿਸ਼ੂ ਕ੍ਰਸ਼ ਦਾ। ਇਹ ਟਿਸ਼ੂ ਸ਼ਿਮਰ ਦਾ ਹੈਗਾ ਹੈ ਜੀ, ਬਾਂਦਨੀ ਪ੍ਰਿੰਟ ਦੇ ਵਿੱਚ। ਇਹਦੇ ਵਿੱਚ ਹੋਰ ਵੀ ਡਿਜ਼ਾਈਨ ਵਾਧੂ ਹੈਗੇ ਨੇ, ਕਲਰ ਹੈਗੇ ਨੇ, ਕਲਰ ਇਹਦੇ ਵਿੱਚ ਡਾਰਕ ਹੀ ਮਿਲਣਗੇ ਜੀ ਜ਼ਿਆਦਾ। ਤੇ ਇਹਦਾ ਹੈਗਾ ਜੀ ਮਸਟਰਡ ਕਲਰ, ਜਿਹਦਾ ਆਪਾਂ ਨੇ ਨੈਕ ਡਿਜ਼ਾਈਨ ਕੀਤਾ ਹੋਇਆ ਇਦਾਂ ਲੇਸ ਲਗਾ ਕੇ, ਤੇ ਮਿਰਰ ਵਰਕ ਵਾਲੀ ਵੀ ਲੈਸ ਲਗਾਈ ਹੈ ਆਪਾਂ ਨੇ, ਮਿਰਰ ਵਰਕ ਕੀਤਾ ਹੋਇਆ। ਘੇਰੇ ਦੇ ਉੱਪਰ ਲੈਸ ਆ ਜਾਊਗੀ। ਠੀਕ ਹੈ ਜੀ, ਇਹ ਘੇਰੇ ਦੇ ਉੱਪਰ ਲੈਸ ਆ ਜਾਊਗੀ, ਬਾਜੂ ਤੇ ਨੈਕ। ਠੀਕ ਹੈ ਜੀ, ਨਾਲ ਇਹਦੇ ਆਪਾਂ ਨੇ ਸਲਵਾਰ ਰੈਡੀ ਕੀਤੀ ਹੋਈ ਹੈ ਡੋਟਸ ਵਾਲੀ, ਤੇ ਫੈਬਰਿਕ ਇਹਦਾ ਸੇਮ ਰਹੂਗਾ। ਇਹਦੇ ਨਾਲ ਦੁਪੱਟਾ ਕਸਟਮਰ ਕੋਲ ਹੈਗਾ ਸੀਗਾ ਪਾਕਿਸਤਾਨੀ, ਤੇ ਉਹਨਾਂ ਨੇ ਇਦਾਂ ਮਿਰਰ ਵਾਲੀ ਲੈਸ ਲਗਾ ਕੇ ਸੂਟ ਰੈਡੀ ਕਰਵਾਇਆ ਜੀ। ਬਹੁਤ ਸੋਹਣਾ ਸੂਟ ਰੈਡੀ ਹੋਇਆ, ਲੇਸਿਸ ਲਗਾ ਕੇ ਆਪਾਂ ਨੇ ਰੈਡੀ ਕੀਤਾ, ਉੱਪਰ ਵੀ ਨੈਕ। ਇਹਦੇ ਬਟਨ ਸਾਡੇ ਤੋਂ ਨਾ ਗੁੰਮ ਹੋ ਗਏ ਸੀ, ਹੁਣ ਅਸੀਂ ਲੱਭ ਕੇ ਲਾਉਂਦੇ ਆ ਤੇ ਜਾਂ ਫਿਰ ਸਾਨੂੰ ਦੁਬਾਰੇ ਬਾਈ ਕਰਨੇ ਪੈਣੇ ਆ। ਤੇ ਬਹੁਤ ਸੋਹਣੇ ਇਹਦੇ ਬਟਨ ਅਸੀਂ ਲੈ ਕੇ ਆਏ ਸੀਗੇ। ਇਹ ਮਲਬਰੀ ਸਟੱਫ ਤੇ ਕੀਤਾ ਹੋਇਆ, ਬਲੈਕ ਕਲਰ ਦਾ ਸੂਟ।
ਬਹੁਤ ਵਧੀਆ ਸਟੱਫ ਹੈ ਜੀ, ਗਰਮੀਆਂ ਦੇ ਵਿੱਚ ਪਾਉਣ ਵਾਲਾ ਕੱਪੜਾ ਹੈ, ਮਲਬਰੀ ਦਾ ਇਹ ਕਾਟਨ ਹੈ ਜਿਹੜੀ। ਇਹ ਆ ਜਾਊਗਾ ਜੀ ਨੈਕ ਦੇ ਉੱਪਰ ਵਰਕ। ਵੇਲ ਦੇਖੋ ਕਿੰਨੀ ਪਿਆਰੀ ਹੈ, ਕਲਰਸ ਤੁਸੀਂ ਚੈੱਕ ਕਰ ਸਕਦੇ ਹੋ, ਬਲੈਕ ਦੇ ਉੱਪਰ ਕਿੰਨੇ ਜੱਚਦੇ ਨੇ। ਤੇ ਇਹ ਬਾਜੂ ਦੇ ਉੱਪਰ ਵਰਕ ਆ ਜਾਊਗਾ ਜੀ, ਪਲੱਸ ਪਾਈਪਿੰਗ ਦੇ ਆਪਣਾ ਸਟਿਚ ਕੀਤੀ ਹੋਈ ਹੈ ਸ਼ਰਟ ਹੈ ਜਿਹੜੀ। ਨੀਚੇ ਇੱਕ ਘੇਰੇ ਤੇ ਵੇਲ ਆ ਜਾਊਗੀ ਬਹੁਤ ਹੀ ਪਿਆਰੀ ਜੀ, ਤੇ ਸਾਈਡ ਤੇ ਆਪਾਂ ਨੇ ਇਹਨੂੰ ਪਾਈਪਿੰਗ ਲਗਾ ਕੇ ਸਟਿਚ ਕੀਤਾ ਹੋਇਆ। ਪਾਈਪਿੰਗ ਜਿਸ ਤਰ੍ਹਾਂ ਕਿਸੇ ਵੀ ਸਟਾਈਲ ਦੀ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ, ਸਲਵਾਰ ਸੂਟ ਵੀ ਰੈਡੀ ਕਰਵਾ ਸਕਦੇ ਹੋ, ਪਲਾਜ਼ੋ ਸੂਟ ਵੀ ਰੈਡੀ ਕਰਵਾ ਸਕਦੇ ਹੋ, ਉਹ ਤੁਹਾਡੇ ਤੇ ਡਿਪੈਂਡ ਹੈ। ਤੇ ਇਹ ਸਲਵਾਰ ਰੈਡੀ ਕੀਤੀ ਹੈ, ਜਿਹਦੇ ਨਾਲ ਦੁਪੱਟਾ ਕੀਤਾ ਆ ਪਿਓਰ ਮਸਲੀਨ ਦਾ, ਜਿਹਨੂੰ ਆਪਾਂ ਮਲਟੀ ਲੇਸ ਲਗਾ ਕੇ ਰੈਡੀ ਕੀਤਾ ਹੋਇਆ। ਬਹੁਤ ਸੋਹਣਾ ਸੂਟ ਇਹ ਵੀ ਰੈਡੀ ਹੋਇਆ। ਜੇ ਤੁਹਾਨੂੰ ਸੂਟ ਪਸੰਦ ਹੈ, ਤੁਸੀਂ ਸੇਮ ਟੂ ਸੇਮ ਰੈਡੀ ਕਰਵਾਉਣਾ ਚਾਹੁੰਦੇ ਹੋ, ਇਹ ਹੋ ਜਾਊਗਾ ਜੀ। ਸਕਰੀਨਸ਼ਾਟ ਲੈ ਲਿਓ। ਬਲੈਕ ਕਲਰ ਦੇ ਉੱਪਰ ਆਪਾਂ ਨੇ ਰੈਡੀ ਕੀਤਾ ਹੋਇਆ ਇਹ ਸੂਟ, ਬਹੁਤ ਪਿਆਰਾ ਸੂਟ ਇਹ ਰੈਡੀ ਹੋਇਆ। ਨੈਕਸਟ ਸੂਟ ਆਪਾਂ ਤੁਹਾਨੂੰ ਤੁਹਾਨੂੰ ਦਿਖਾਉਂਦੇ ਆ ਸ਼ਿਮਰ ਦੇ ਉੱਪਰ ਪ੍ਰਿੰਟਡ। ਪ੍ਰਿੰਟਡ ਸ਼ਰਟ ਦਾ ਇਹ ਫੈਬਰਿਕ ਹੈ, ਸ਼ਿਮਰ ਦਾ ਸੌਰੀ, ਜਿਹਦਾ ਆਪਾਂ ਇਦਾਂ ਨੈਕ ਡਿਜ਼ਾਈਨ ਕੀਤਾ ਹੋਇਆ ਬਹੁਤ ਪਿਆਰਾ, ਦੇਖ ਲਓ, ਡਬਲ ਲੇਸਿਸ ਲਗਾ ਕੇ, ਤੇ ਬਾਜੂ ਦੇ ਉੱਪਰ ਸਿੰਗਲ ਲੇਸ ਆਊਗੀ, ਠੀਕ ਹੈ ਜੀ। ਤੇ ਨੀਚੇ ਇਹਦੇ ਘੇਰੇ ਦੇ ਫਰੰਟ ਬੈਕ ਆਪਾਂ ਨੇ ਵੱਡੀ ਲੈਸ ਲਗਾ ਕੇ, ਸਾਈਡਾਂ ਚਾਕਾਂ ਦੇ ਉੱਪਰ ਆਪਾਂ ਨੇ ਛੋਟੀ ਲੇਸ ਲਗਾਈ ਹੋਈ ਹੈ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਰੈਡੀ ਹੋਇਆ। ਡਾਰਕ ਗ੍ਰੇ ਕਲਰ ਹੈ, ਜਿਹੜਾ ਕਾਲਸ ਦੇ ਉੱਪਰ ਗ੍ਰੇ ਕਲਰ ਹੁੰਦਾ ਉਹ ਵਾਲਾ ਹੈ ਜੀ। ਤੇ ਪੌਂਚੇ ਦੇ ਉੱਪਰ ਵੀ ਸੇਮ ਟੂ ਸੇਮ ਆਪਾਂ ਨੇ ਲੇਸ ਲਗਾਈ ਹੈ, ਦੁਪੱਟੇ ਦੇ ਉੱਪਰ ਵੀ ਆਪਾਂ ਨੇ ਬਹੁਤ ਪਿਆਰੀ ਲੇਸ ਲਗਾਈ ਹੈ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਨੈਕ ਤੁਸੀਂ ਚੈੱਕ ਕਰ ਸਕਦੇ ਹੋ, ਨੈਕ ਦੀ ਡਿਟੇਲਿੰਗ। ਬਹੁਤ ਸੋਹਣਾ ਸੂਟ ਰੈਡੀ ਹੋਇਆ ਜੀ। ਜੇ ਤੁਸੀਂ ਇਦਾਂ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਸੈਂਡ ਕਰ ਦਿਓ ਜੀ, ਅਸੀਂ ਤੁਹਾਡਾ ਸੂਟ ਰੈਡੀ ਕਰ ਦਾਂਗੇ। ਨੈਕਸਟ ਸੂਟ ਤੁਹਾਨੂੰ ਦਿਖਾਉਂਦੇ ਹਾਂ ਜੀ ਕਾਟਨ ਦਾ, ਮਹਿੰਦੀ ਕਲਰ ਦਾ, ਪ੍ਰਿੰਟਡ ਸ਼ਰਟ ਹੈ ਜੀ, ਲੇਸਿਸ ਲਗਾ ਕੇ ਇਹਨੂੰ ਡਿਜ਼ਾਈਨ ਕੀਤਾ ਹੋਇਆ। ਨੈਕ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਬਹੁਤ ਜ਼ਿਆਦਾ ਇਹ ਸਾਰੇ ਕਸਟਮਰ ਹੀ ਆਪਣੇ ਤੋਂ ਇਹ ਡਿਜ਼ਾਈਨ ਰੈਡੀ ਕਰਵਾ ਰਹੇ ਨੇ। ਇਹ ਬਾਜੂ ਦੀ ਡਿਜ਼ਾਈਨਿੰਗ ਆ ਜਾਊਗੀ ਜੀ ਲੇਸਿਸ ਲਗਾ ਕੇ, ਤੇ ਨੀਚੇ ਆਪਾਂ ਘੇਰੇ ਦੇ ਉੱਪਰ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਸੂਟ ਜਾਣਾ ਹੈ ਜੀ ਬਾਹਰ, ਇਹਨੂੰ ਆਪਾਂ ਲਾਈਨਿੰਗ ਲਗਾ ਦਿੱਤੀ ਹੈ। ਬਾਕੀ ਜੇ ਤੁਸੀਂ ਇੱਧਰ ਇੰਡੀਆ ਤੋਂ ਸੂਟ ਇਹ ਪਹਿਨਣਾ ਤਾਂ ਫਿਰ ਆਪਾਂ ਇੱਦਾਂ ਵੀ ਸਟਿਚ ਕਰ ਸਕਦੇ ਹਾਂ ਵਿਦਆਊਟ ਲਾਈਨਿੰਗ, ਠੀਕ ਹੈ ਜੀ। ਇਹ ਆ ਗਿਆ ਜੀ ਸਲਵਾਰ ਤੇ ਵਰਕ, ਵਰਕ ਵੀ ਬਹੁਤ ਪਿਆਰਾ ਹੈ ਤੇ ਨੀਚੇ ਲੈਸ ਲੱਗੀ ਹੋਈ ਹੈ ਬਹੁਤ ਪਿਆਰੀ, ਦੇਖ ਲਓ ਜੀ। ਜਿਹੜੇ ਉਹਦੇ ਵਿੱਚ ਸ਼ਰਟ ਦੇ ਵਿੱਚ ਕਲਰ ਸੀਗੇ ਸੇਮ ਟੂ ਸੇਮ ਆਪਾਂ ਨੇ ਉਹੀ ਲਗਾ ਕੇ ਰੈਡੀ ਕਰ ਦਿੱਤਾ ਇਹਨੂੰ। ਤੇ ਨਾਲ ਇਹਦੇ ਰੱਖਿਆ ਜੀ ਮਹਿੰਦੀ ਕਲਰ ਦੇ ਦੁਪੱਟਾ, ਫੋਰ ਸਾਈਡ ਆਪਾਂ ਨੇ ਬਰੀਕ ਲੈਸ ਲਗਾਈ ਹੋਈ ਹੈ ਕਾਟਨ ਦੀ, ਤੇ ਬਹੁਤ ਸੋਹਣਾ ਸੂਟ ਇਹ ਵੀ ਰੈਡੀ ਹੋਇਆ। ਸੇਮ ਪ੍ਰਿੰਟ ਭੈਣੋ ਕਈ ਵਾਰੀ ਨਹੀਂ ਮਿਲਦਾ ਹੈਗਾ, ਤੇ ਥੋੜ੍ਹਾ ਬਹੁਤਾ ਐਡਜਸਟ ਕਰ ਲਿਆ ਕਰੋ, ਕਿਉਂਕਿ ਸੇਮ ਜੇ ਤੁਹਾਨੂੰ ਸੂਟ ਲੁੱਕ ਸੇਮ ਸੂਟ ਦੀ ਇੱਦਾਂ ਦੀ ਮਿਲ ਜੂਗੀ, ਪਰ ਪ੍ਰਿੰਟ ਥੋੜ੍ਹਾ ਬਹੁਤਾ ਉੱਨੀ ਇੱਕੀ ਫਰਕ ਪੈ ਜਾਂਦਾ ਜੀ। ਠੀਕ ਹੈ ਜੀ, ਦੱਸਿਓ ਅੱਜ ਵਾਲੇ ਸੂਟ ਕਿੱਦਾਂ ਦੇ ਲੱਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਵੇਂ ਸੂਟ ਲੈ ਕੇ ਆਉਂਦੇ ਰਵਾਂਗੇ, ਨਵੇਂ ਰੰਗ ਲੈ ਕੇ ਆਉਂਦੇ ਰਵਾਂਗੇ। ਤੇ ਬਹੁਤ ਜ਼ਿਆਦਾ ਪਿਆਰ ਦੇਣ ਲਈ ਧੰਨਵਾਦ। ਮੇਰੀਆਂ ਭੈਣਾਂ ਬਹੁਤ ਪਿਆਰ ਦਿੰਦੀਆਂ ਨੇ ਜੀ, ਤੇ ਸਾਨੂੰ ਵੀ ਜਿਹੜੇ ਪਿੰਡਾਂ ਵਾਲੇ ਨੇ ਉਹਨਾਂ ਨੂੰ ਵੀ ਸਪੋਰਟ ਕਰਦੀਆਂ ਨੇ ਬਾਹਰਲੀਆਂ ਭੈਣਾਂ, ਤੇ ਬਹੁਤ ਬਹੁਤ ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ। ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ।